ਪੰਜਾਬ ਸਰਕਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਨੂੰ ਪੂਰਾ ਕਰ ਰਹੀ ਹੈ।
ਅੱਜ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ।
ਮੈਂ ਮਾਨ ਸਰਕਾਰ ਦਾ ਦਿਲ ਦੀ ਡੂੰਘਾਈ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਹਰ ਸਾਲ ਐਗਜ਼ਾਮ ਆਉਂਦੇ ਆ, ਹਰ ਸਾਲ ਰਿਜ਼ਲਟ ਆਉਂਦੇ ਆ, ਲਗਾਤਾਰ ਬੱਚਿਆਂ ਨੂੰ ਅਪੋਰਚੁਨਿਟੀਜ਼ ਮਿਲਦੀਆਂ।
ਮਿਸ਼ਨ ਰੋਜ਼ਗਾਰ ਦੇ ਤਹਿਤ ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚ 54,422 ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ।
ਅੱਜ ਪਰ ਤੁਸੀਂ ਆਪਣਾ ਇੱਕ ਮੁਕਾਮ ਹਾਸਲ ਕਰ ਲਿਆ ਕਿ ਇਹ ਆਖਰੀ ਨੌਕਰੀ ਨਹੀਂ ਹੈ, ਆਹ ਆਖਰੀ ਸਮਝਣਾ ਵੀ ਨਹੀਂ। ਹੋਰ ਪੜ੍ਹੋ, ਜਿਵੇਂ ਕੋਈ ਮੁੰਡੇ ਨੇ ਕਿਹਾ ਤੀਜੀ ਨੌਕਰੀ ਹੈ, ਹੋਰ ਅੱਗੇ PCS ਦੇ ਵੀ ਨਿਕਲਣਗੇ ਕੱਲ੍ਹ ਨੂੰ, UPSC ਦੇ ਸੈਂਟਰ ਖੋਲ੍ਹ ਰਹੇ ਆ, IAS ਵਾਸਤੇ ਤਿਆਰੀ ਕਰ ਲਓ। ਕਿਉਂ ਆਪਾਂ ਕਿਉਂ ਨਹੀਂ ਕਰ ਸਕਦੇ ਜੀ? ਜਿਹੜੇ IAS ਬਣਦੇ ਆ ਕੋਈ, ਉਹ ਵੀ ਤਾਂ ਆਪਣੇ ਵਰਗੇ ਹੀ ਹੈ। ਬਸ ਉਹ ਸਿਟਿੰਗ ਚਾਹੀਦੀ ਹੈ, ਪ੍ਰੋਪਰ ਮਾਹੌਲ ਚਾਹੀਦਾ ਬਸ, ਸੋ ਉਹ ਅਸੀਂ ਤੁਹਾਨੂੰ ਦੇਵਾਂਗੇ।
Dainik Savera TV ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਜਿੱਥੇ ਯੁੱਧ ਨਸ਼ਾ ਵਿਰੁੱਧ ਪੁਲਿਸ ਵੱਲੋਂ ਵੱਡੇ ਤੌਰ ਤੇ ਜਿਹੜੀਆਂ ਕਾਰਵਾਈਆਂ ਅਮਲ ਦੇ ਵਿੱਚ ਲਿਆਂਦੀਆਂ ਜਾ ਰਹੀਆਂ ਨੇ, ਉੱਥੇ ਜੀਆਰਪੀ ਪੁਲਿਸ ਵੱਲੋਂ ਇੱਕ ਪਾਸੇ ਹੁਣ ਇੱਕ ਹੋਰ ਵੱਡੀ ਕਾਰਵਾਈ ਕੀਤੀ ਗਈ ਹੈ, ਕਿਉਂਕਿ ਅਮਰਨਾਥ ਯਾਤਰਾ ਦੇ ਦੌਰਾਨ ਜਿਹੜੀ ਹੈ ਰੇਲਵੇ ਸਟੇਸ਼ਨਾਂ ਉੱਤੇ ਲਗਾਤਾਰ ਜਿਹੜੇ ਚੈਕਿੰਗ ਅਭਿਆਨ ਜਿਹੜੇ ਚਲਾਏ ਜਾ ਰਹੇ ਸੀਗੇ, ਉਸ ਨੂੰ ਲੈ ਕੇ ਪਠਾਨਕੋਟ ਚੱਕੀ ਬੈਂਕ ਕੈਂਟ ਸਟੇਸ਼ਨ ਦੇ ਉੱਤੇ ਵੀ ਜਿਹੜਾ ਹੈ ਚੈਕਿੰਗ ਅਭਿਆਨ ਜਿਹੜਾ ਚਲਾਇਆ ਜਾ ਰਿਹਾ ਸੀਗਾ। ਤਾਂ ਉਸ ਦੌਰਾਨ ਚੈਕਿੰਗ ਦੇ ਦੌਰਾਨ ਇੱਕ ਵਿਅਕਤੀ ਪਾਸੋਂ ਜਿਹੜੀ ਹੈ 1 ਕਿਲੋ 500 ਗ੍ਰਾਮ ਦੇ ਕਰੀਬ ਜਿਹੜੀ ਹੈ ਅਫੀਮ ਜਿਹੜੀ ਬਰਾਮਦ ਪੁਲਿਸ ਵੱਲੋਂ ਜਿਹੜੀ ਕੀਤੀ ਗਈ ਹੈ। ਉਸ ਮਾਮਲੇ ਦੇ ਵਿੱਚ ਜੀਆਰਪੀ ਪੁਲਿਸ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਸਾਰੀ ਜਾਣਕਾਰੀ ਜਿਹੜੀ ਹੈ ਇਸ ਨਸ਼ਾ ਤਸਕਰ ਦੇ ਬਾਰੇ ਦਿੱਤੀ ਗਈ, ਕਿਉਂਕਿ ਇਹ ਨਸ਼ਾ ਤਸਕਰ ਮੱਧ ਪ੍ਰਦੇਸ਼ ਤੋਂ ਜਿਹੜੀ ਕਿ ਅਫੀਮ ਜਿਹੜਾ ਨਸ਼ਾ ਜਿਹੜਾ ਲਿਆ ਕੇ ਜਲੰਧਰ ਦੇ ਵਿੱਚ ਜਿਹੜਾ ਕਿ ਇਸਨੇ ਜਿਹੜਾ ਕਿ ਸਪਲਾਈ ਜਿਹੜੀ ਦੇਣੀ ਸੀਗੀ, ਉਸ ਨੂੰ ਜਿਹੜਾ ਕਿ ਕਾਬੂ ਜਿਹੜਾ ਜੀਆਰਪੀ ਪੁਲਿਸ ਵੱਲੋਂ ਕੀਤਾ ਗਿਆ। ਇਸ ਮਾਮਲੇ ਦੇ ਵਿੱਚ ਜੀਆਰਪੀ ਪਠਾਨਕੋਟ ਦੇ ਜਿਹੜੇ ਇੰਚਾਰਜ ਨੇ, ਉਹਨਾਂ ਨੇ ਸਾਰੀ ਜਾਣਕਾਰੀ ਦਿੱਤੀ ਹੈ, ਤੁਹਾਨੂੰ ਉਹ ਵੀ ਸੁਣਾਉਂਦੇ ਹਾਂ ਕੀ ਕਹਿਣਾ ਉਹਨਾਂ ਦਾ ਇਸ ਮਾਮਲੇ ਦੇ ਬਾਰੇ।
ਸਪੈਸ਼ਲ ਡੀਜੀਪੀ ਰੇਲਵੇਜ਼ ਸ਼੍ਰੀਮਤੀ ਸ਼ਸ਼ੀ ਪ੍ਰਭਾ ਦਿਵੇਦੀ ਜੀ IPS ਅਤੇ ਹੋਰ ਸੀਨੀਅਰ ਅਫਸਰਾਂ ਦੀ ਹਦਾਇਤਾਂ ਮੁਤਾਬਕ, ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਔਰ ਆਉਣ ਵਾਲੀ ਜਿਹੜੀ ਅਮਰਨਾਥ ਯਾਤਰਾ, ਉਹਦੇ ਸੰਬੰਧ ਵਿੱਚ ਮੇਰੇ ਵੱਲੋਂ ਸਬ ਇੰਸਪੈਕਟਰ ਗੁਰਨਾਮ ਸਿੰਘ ਇੰਚਾਰਜ ਚੌਂਕੀ ਬਟਾਲਾ ਲੱਗੇ ਹੋਏ ਨੇ ਔਰ ਇਹਨਾਂ ਦੇ ਪੂਰੇ ਅੰਮ੍ਰਿਤਸਰ ਬਟਾਲਾ ਸੈਕਸ਼ਨ 'ਤੇ ਡਿਊਟੀ ਲਾਈ ਹੋਈ ਸੀ ਮੈਂ ਵੀ ਜਿਹੜਾ ਯੁੱਧ ਨਸ਼ਾ ਵਿਰੁੱਧ ਔਰ ਉਹਦੇ ਨਾਲ ਨਾਲ ਅਮਰਨਾਥ ਯਾਤਰਾ ਨੂੰ ਮੁੱਖ ਰੱਖਦੇ ਹੋਏ ਜਿਹੜੀ ਚੈਕਿੰਗ ਕੀਤੀ ਜਾਵੇ। ਚੈਕਿੰਗ ਕਰਦੇ ਸਮੇਂ ਜਦੋਂ ਇਹ ਪਠਾਨਕੋਟ ਕੈਂਟ ਰੇਲਵੇ ਸਟੇਸ਼ਨ 'ਤੇ ਪਹੁੰਚੇ ਔਰ ਉੱਥੇ ਚੈਕਿੰਗ ਕਰ ਰਹੇ ਸੀਗੇ ਤੇ ਚੈਕਿੰਗ ਔਰ ਪਠਾਨਕੋਟ ਰੇਲਵੇ ਸਟੇਸ਼ਨ ਦੀ ਚੈਕਿੰਗ ਕਰਦੇ ਕਰਦੇ ਜਦੋਂ ਇਹ ਪੂਰਬੀ ਸਿਰੇ 'ਤੇ ਪਹੁੰਚ ਗਏ, ਉੱਥੋਂ ਇਹ ਅੱਗੇ ਅੱਗੇ ਨੂੰ ਖਾਲੀ ਸਾਡਾ ਰੇਲਵੇ ਯਾਰਡ ਪੈਂਦਾ ਵਾ, ਉੱਥੇ ਕਈ ਵਾਰੀ ਕਈ ਸ਼ੱਕੀ ਵਿਅਕਤੀ ਬੈਠੇ ਹੁੰਦੇ ਆ ਲੁੱਟ ਖੋਹ ਦੀਆਂ ਵਾਰਦਾਤਾਂ ਕਰਨ ਵਾਸਤੇ। ਉਹਨਾਂ ਨੂੰ ਚੈੱਕ ਕਰਨ ਦੇ ਇਰਾਦੇ ਨਾਲ ਅੱਗੇ ਜਦੋਂ ਸਾਡੀ ਪੁਲਿਸ ਪਾਰਟੀ ਲੰਘੀ ਤੇ ਜਿਹੜੀ ਪੂਰਬੀ ਸਿਰੇ 'ਤੇ ਇੱਕ TRD ਦਫ਼ਤਰ ਪੈਂਦਾ ਵਾ ਔਰ ਨਾਲ ਪਾਣੀ ਦੀ ਟੈਂਕੀ ਵੀ ਆ ਸਬਜ਼ੀ ਮੰਡੀ ਦੀ ਬੈਕ ਸਾਈਡ 'ਤੇ। ਉਹ TRD ਦਫ਼ਤਰ ਦੀ ਬੈਕ ਸਾਈਡ 'ਤੇ ਇੱਕ ਮੋਨਾ ਨੌਜਵਾਨ ਬੈਠਾ ਸੀ ਪੀਲੀ ਟੀ-ਸ਼ਰਟ ਪਾ ਕੇ। ਜਦੋਂ ਉਹਨੇ ਪੁਲਿਸ ਪਾਰਟੀ ਨੂੰ ਦੇਖਿਆ ਤੇ ਉਹ ਉੱਥੋਂ ਖਿਸਕਣ ਲੱਗਾ। ਜਦੋਂ ਇਹਨਾਂ ਨੇ ਆਵਾਜ਼ ਮਾਰੀ ਤੇ ਉਸਨੇ ਆਪਣੀ ਟੱਬ ਦੇ ਵਿੱਚੋਂ ਇੱਕ ਮੋਮੀ ਲਿਫਾਫਾ ਕਾਲੇ ਰੰਗ ਦਾ ਜਿਹੜਾ ਉਹ ਲਾਗੇ ਖੜੀਆਂ ਉੱਗੀਆਂ ਝਾੜੀਆਂ ਦੇ ਵਿੱਚ ਸੁੱਟ ਦਿੱਤਾ ਤੇ ਜਦੋਂ ਇਹਨਾਂ ਨੇ ਦੇਖਿਆ ਵੀ ਉਹ ਬੰਦਾ ਭੱਜਣ ਲੱਗਾ, ਇਹਨਾਂ ਨੇ ਪੁਲਿਸ ਪਾਰਟੀ ਨੇ ਕਾਬੂ ਕੀਤਾ। ਕਾਬੂ ਕਰਕੇ ਜਦੋਂ ਉਹਦੇ ਦੁਆਰਾ ਸੁੱਟੇ ਗਏ ਮੋਮੀ ਲਿਫਾਫੇ ਨੂੰ ਦੇਖਿਆ, ਚੈੱਕ ਕੀਤਾ ਤੇ ਉਹਦੇ ਵਿੱਚੋਂ ਜਿਹੜੀ ਅਫੀਮ ਆ ਬਰਾਮਦ ਹੋਈ ਹੈ ਔਰ ਉਹਦਾ ਵੇਟ ਕਰਨ ਤੇ 1 ਕਿਲੋ 500 ਗ੍ਰਾਮ ਜਿਹੜੀ ਅਫੀਮ ਆ ਉਹ ਪਾਈ ਗਈ।
ਇਹ ਕਿੱਥੋਂ ਵਾਸੀ ਸਰ?
ਇਹ ਹੈਗਾ ਜੀ ਜ਼ਿਲ੍ਹਾ ਮੰਦਸੌਰ, ਮੱਧ ਪ੍ਰਦੇਸ਼ ਦਾ ਵਾਸੀ ਹੈ।
ਤੇ ਸਰ, ਸਪਲਾਈ ਕਿੱਥੇ ਦੇਣੀ ਸੀ?
ਹਾਂਜੀ।
ਸਪਲਾਈ ਕਿੱਥੇ ਦੇਣੀ ਸੀ ਇਹਨੇ?
ਸਪਲਾਈ ਇਹਨੇ ਐਕਚੁਅਲੀ ਦੇਣੀ ਸੀ ਜਲੰਧਰ, ਜਿਹੜੀ ਸਾਡੀ ਮੁੱਢਲੀ ਪੁੱਛਗਿੱਛ ਤੋਂ ਸਾਹਮਣੇ ਆਇਆ ਵਾ, ਬਟ ਇਹ ਜਾਣਾ ਚਾਹੁੰਦਾ ਸੀ ਸਿਟੀ ਜਲੰਧਰ ਔਰ ਗੱਡੀ ਇਹ ਪਠਾਨਕੋਟ ਵਾਲੀ ਜਾਂ ਜੰਮੂ ਵਾਲੀ ਚੜ੍ਹ ਗਿਆ ਭੁਲੇਖੇ ਨਾਲ। ਰਾਤ ਦਾ ਸਮਾਂ ਸੀ, ਇਹਨੂੰ ਪਤਾ ਨਹੀਂ ਲੱਗਿਆ ਔਰ ਸੁੱਤਾ ਸੁੱਤਾ ਇਹ ਪਠਾਨਕੋਟ ਪਹੁੰਚ ਗਿਆ।
ਸਰ, ਇਹ ਤੇ ਕੋਈ ਪਹਿਲਾਂ ਵੀ ਮਾਮਲਾ ਹੈਗਾ ਕੋਈ?
ਹਾਂਜੀ।
ਇਹ ਤੇ ਕੋਈ ਪਹਿਲੇ ਵੀ ਮਾਮਲਾ?
ਇਹਦੇ ਪਹਿਲਾਂ ਕੋਈ ਮਾਮਲਾ ਨਹੀਂ ਹੈਗਾ ਔਰ ਇਹ ਕੋਈ ਮੁੱਢਲੀ ਪੁੱਛਗਿੱਛ ਵਿੱਚ ਇਹਨੇ ਦੱਸਿਆ ਵੀ ਇਹਨੇ ਪਹਿਲਾਂ ਵੀ ਇੱਕ ਸਪਲਾਈ ਅੰਬਾਲੇ ਦਿੱਤੀ ਹੈ ਤੇ ਕਿਸੇ ਮੰਗਲ ਸਿੰਘ ਨਾਮ ਦਾ ਨਾਂ ਲੈ ਰਿਹਾ ਵਿਅਕਤੀ ਦਾ। ਫਿਰ ਉਹ ਹੁਣ ਅਸੀਂ ਮਾਨਯੋਗ ਅਦਾਲਤ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ ਔਰ ਡੂੰਘਾਈ ਨਾਲ ਪੁੱਛਗਿੱਛ ਕਰਕੇ ਜਿਹੜਾ ਵੀ ਵਿਅਕਤੀ ਇਹਦੇ ਪਿੱਛੇ ਹੋਏਗਾ ਜਾਂ ਅੱਗੇ ਇਹਨੇ ਇਹਨੂੰ ਸਪਲਾਈ ਕਿਸ ਬੰਦੇ ਨੂੰ ਇਹਨੇ ਦੇਣੀ ਆ, ਉਹ ਅਸੀਂ ਉਹਦੇ ਨਾਲ ਪੂਰਾ ਇਹਦਾ ਮਤਲਬ ਪਤਾ ਲਵਾਂਗੇ।
ਸਰ, ਸਪਲਾਈ ਕਿੱਥੋਂ ਲੈ ਕੇ ਆ ਰਿਹਾ ਸੀ ਪਿੱਛੋਂ?
ਇਹ ਪਿੱਛੋਂ ਉੱਥੋਂ ਮੰਦਸੌਰ ਤੋਂ, ਜ਼ਿਲ੍ਹਾ ਮੰਦਸੌਰ, ਮੱਧ ਪ੍ਰਦੇਸ਼।
ਠੀਕ।
ਦੇਖਦੇ ਰਹੋ Dainik Savera ਟੀਵੀ, ਮੈਨੂੰ ਦਿਓ ਇਜਾਜ਼ਤ।